ਮੇਰਾ ਨਾ ਵਿਜੇ ਸਿੰਘ ਜੀ ਕਿੱਥੇ ਰਹਿੰਦੇ ਮੈਂ ਲੇਬਰ ਕਲੋਨੀ ਗੇਟ ਕੀ ਮੈਨਾ ਕੀ ਗੱਲ ਬਾਤ ਜਿਹੜੀ ਗੱਡੀ ਸਰ ਮੈਨਾ ਰਾਤੀ 12 ਵੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜਨੇ ਵਾਲੇ ਡ੍ਰੌਪ ਕਰਕੇ ਆਇਆ ਅਕਸਰ ਮੇਰੀ ਗੱਡੀ ਇੱਥੇ ਰੋਇ ਲੱਗਦੀ ਹੈ ਡੇਲੀ ਬੇਨਾਂਗਾ ਕੈਮਰੇ ਲੱਗੇ ਹੋਏ ਬਗੈੜਾ ਇੱਥੇ ਰੋਇ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ ਛੋਟੀ ਗੱਡੀ ਉੱਥੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਹੈ ਛੋਟੀ ਗੱਡੀ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਆ 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਪਤਾ ਨਹੀਂ ਲੋਕਾਂ ਕੋ ਦੇਖ ਕੇ ਜਰੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆਏ ਆ ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਐ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ ਕਿੰਨਾ ਚੜ ਹੋ ਗਿਆ ਇਸ ਗੱਡੀ ਚਲਾਦੇ ਨੂੰ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰੇ ਲਈ ਪਹਿਲੀ ਗੱਡੀ ਕਿੰਨਾ ਚੜ ਹੋ ਗਿਆ ਇਸ ਚੱਕਾਈ ਪਹਿਲੇ ਤਾਂ ਸਾਨੂੰ 4-5 ਸਾਲ ਹੋ ਗਏ ਗੱਡੀ ਚੜੀ ਕਰਦੇ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਛੜੀ ਟੱਕ ਨਹੀਂ ਗੱਡੀ ਲੱਗੀ ਵੀ ਨਹੀਂ ਮੈਂ ਹੁਣ ਨਵੀਂ ਗੱਡੀ ਮੈਂ ਹੁਣ ਨਵੀਂ ਗੱਡੀ ਲਈ ਹੀ ਨਵੀਂ ਗੱਡੀ ਦਾ ਕੰਮ ਕਰ ਨਵੀਂ ਗੱਡੀ ਦਾ ਲੋਕਾਂ ਕੋ ਵੇਚ ਕੇ ਜਰਿਆ ਨਹੀਂ ਗਿਆ ਜਿੰਨਾ ਦਾ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨਹੀਂ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਅੱਛਾ ਹਾਂਜੀ ਬੇਨਤੀ ਕਰਦੇ ਹਾਂ ਹਾਂਜੀ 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 ਕੀ ਲਾ ਆਪਣੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਚ ਕੇ ਜਰਿਆ ਨਹੀਂ ਗਿਆ ਕੋਈ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋ ਵੇਚ ਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਏ ਵੀ ਆ ਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਪਰ ਪੁਲਿਸ ਨੂੰ ਕੋ ਹਾਂਜੀ ਪੁਲਿਸ ਕੋ ਕੰਪਲੇਨ ਕੀਤੀ ਆਪਾਂ ਸੁਵਿੰਦਰ ਸਿੰਘ ਜੀ ਐਸਆਈ ਆ ਉਹ ਮੋਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਮੋਕਾ ਵੇਖ ਕੇ ਫੇਰ ਜਾਣੇ ਫਿਰ ਆਪਾਂ ਕੰਪਲੇਨ ਦਿੰਦੇ ਆ ਰਾਜਕੌਰ ਜੀ ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਮੇਰੇ ਬੇਟਾ ਆਇਆ 1:30 ਵਜੇ ਨਾ 1:30 ਵਜੇ ਨਾ ਆ ਕੇ ਜੇ ਕਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈਵਰ ਕਰਕੇ ਆਏ ਆ ਡਰੋਪ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਗਵਾਂਡੀਆਂ ਨੇ ਰੋਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਅਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਤ ਚੁਠਾਇਆ ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹਦਾ ਮੈਨੂੰ ਪਤਾ ਨਹੀਂ ਤੇ ਆ ਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆ ਕੇ ਦਵਾ ਦਵਾ ਬਜਾਈਏ ਬਾਅਦ ਚ ਪਤਾ ਲੱਗਿਆ ਕਿੱਦਾਂ ਲੱਗੀ ਆ ਸਾਨੂੰ ਨਹੀਂ ਬੇਟਾ ਪਤਾ ਵੀ ਕਿਤਰਾ ਲੱਗੀ ਕਿਤਰਾ ਨਹੀਂ ਹੁਣ ਰਾਤ ਦਾ ਬਿਖਾਇਆ ਕਿਹੜ ਨੂੰ ਆਪਾਂ ਕੀ ਕਹਿ ਸਕਦੇ ਆ ਕੀ ਨਹੀਂ ਕਹਿ ਸਕਦੇ ਵੀਡੀਓ ਆਈ ਸਮ ਵੀਡੀਓ ਕੋਈ ਆਈ ਆ ਜਾਂ ਨਹੀਂ ਆਈ ਇਹ ਹੁਣ ਬੇਟੇ ਨੇ ਦੇਖੀ ਆ ਪਤਾ ਨਹੀਂ ਮੈਨੂੰ ਆਂਟੀ ਵੀਡੀਓ ਆਈ ਉਹਦੇ ਚ ਕੀ ਆ ਜੀ ਦੋ ਬੱਚੇ ਆਏ ਆ ਇੱਕ ਪਤਲਾ ਜੇ ਇੱਕ ਪਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾਂ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ 'ਚ ਪੈਟਰੋਲ ਪਾਇਆ ਵਾ ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ ਫਿਰ ਮੁੜ ਕੇ ਗੱਡੀ ਦੇ ਆਲੇ ਦੁਆਲੇ ਤੇਲ ਛਿਣਕ ਕੇ ਫਿਰ ਅੱਗ ਲਾਤੀ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣ ਚ ਹੈਗੇ ਸਾਨੂੰ ਤੇ ਪੁਲਿਸ ਕੰਪਲੇਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਆ ਦਰਖਾਸਤ ਲਿਖਾਉਣ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂਟੀ ਘਾਰੇ ਮੁੱਤੇ ਨੂੰ ਨਵੀਂ ਗੱਡੀ ਲਈ ਤਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨਹੀਂ ਆਣਗਵਾੜ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਉਤਰੇ ਆ ਪੁਰਾਣੀ ਰੰਜਿਸ਼ ਹੈਗੀ ਰੰਜਿਸ਼ ਕਿਸੇ ਨਾ ਨਹੀਂ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪਹਿਲਾਂ ਪੁਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖ ਕੇ ਚਲਾ ਗਿਆ ਵਾ ਕੋਈ ਨਹੀਂ ਜਰਿਆ ਗਿਆ ਮੇਰਾ ਨਾਮ ਵਿਜੇ ਸਿੰਘ ਹੈ ਜੀ ਕਿੱਥੇ ਰਹੋ ਮੈਂ ਲੇਵਰ ਕਲੋਨੀ ਗੇਟ ਕੀ ਮੈਨਾਂ ਕੀ ਗੱਲਬਾਤ ਹੋਈ ਜਿਹੜੀ ਗੱਡੀ ਸਰ ਮੈਂ ਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜੰਨੇ ਵਾਲੇ ਡ੍ਰੌਪ ਕਰਕੇ ਆਇਆ ਅਕਸਰ ਮੇਰੀ ਗੱਡੀ ਦੇ ਥੇ ਰੋ ਹੀ ਲੱਗਦੀ ਹੈ ਡੇਲੀ ਬੇਨਾਂਗਾ ਕੈਮਰੇ ਲੱਗੇ ਹੋਏ ਬਗੈਰਾ ਇੱਥੇ ਰੋ ਹੀ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਛੋਟੀ ਗੱਡੀ ਉੱਤੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਹੈ ਛੋਟੀ ਗੱਡੀ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਆ 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਆ ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਹੈ ਪਤਾ ਨਹੀਂ ਲੋਕਾਂ ਕੋ ਦੇਖ ਕੇ ਜੜੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆਏ ਇਹ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ ਕਿੰਨਾ ਧਰ ਹੋ ਗਿਆ ਇੱਥੇ ਗੱਡੀ ਚਲਾਦੇ ਨੂੰ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰੇ ਲਈ ਇੱਕ ਪਹਿਲੀ ਗੱਡੀ ਕਿੰਨਾ ਧਰ ਹੋ ਗਿਆ ਤੇ ਚੱਕਾਈ ਦਾ ਪਹਿਲੇ ਦੇ ਸਾਨੂੰ 4-5 ਸਾਲ ਹੋ ਗਏ ਗੱਡੀ ਚੜੀ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਚਿਹੜੀ ਤੱਕ ਨਹੀਂ ਕਦੀ ਲੱਗੀ ਵੀ ਨਹੀਂ ਮੈਂ ਹੁਣ ਨਵੀਂ ਗੱਡੀ ਲੈ ਹੁਣ ਨਵੀਂ ਗੱਡੀ ਲਈ ਨਵੀਂ ਗੱਡੀ ਦਾ ਕੰਮ ਕਰ ਨਵੀਂ ਗੱਡੀ ਦਾ ਲੋਕਾਂ ਕੋ ਵੇਖ ਕੇ ਜਰਿਆ ਨਹੀਂ ਗਿਆ ਕਿੰਨਾ ਕੁ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਇਹ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨੇ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਅੱਛਾ ਹਾਂਜੀ ਬੇਨਤੀ ਕਰਦੇ ਹਾਂ ਹਾਂਜੀ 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 ਕੀ ਲਾ ਆਪਣੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਕੰਮ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਚ ਕੇ ਜਰਿਆ ਨਹੀਂ ਗਿਆ ਕੋਈ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋ ਵੇਚ ਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇ ਆ ਕੇ ਜੜਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਆਪਾਂ ਪੁਲਿਸ ਨੂੰ ਕਹਿੰਦੇ ਹਾਂ ਜੀ ਪੁਲਿਸ ਕੋ ਕੰਪਲੇਨ ਕੀਤੀ ਆਪਾਂ ਸੁਵਿੰਦਰ ਸਿੰਘ ਜੀ ਐਸਆਈ ਆ ਉਹ ਮੋਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਮੋਕਾ ਵੇਖ ਕੇ ਫੇਰ ਜਾਂਨੇ ਫਿਰ ਆਪਾਂ ਕੰਪਲੇਨ ਲਈ ਰਾਜਕੌਰ ਜੀ ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਮੇਰਾ ਬੇਟਾ ਆਇਆ 1.5 ਵਜੇ ਨਾ 1.5 ਵਜੇ ਨਾ ਆ ਕੇ ਜੇ ਘਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈਵ ਕਰਕੇ ਆਏ ਆ ਡ੍ਰੋਪ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਗਵਾਂਡੀਆਂ ਨੇ ਰੋਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਅਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਤ ਚਿਠਾਇਆ ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹਨਾਂ ਨੂੰ ਮੈਨੂੰ ਪਤਾ ਨਹੀਂ ਤੇ ਆ ਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆ ਕੇ ਦਵਾ ਦਵਾ ਵਜਾਈ ਬਾਅਦ ਚ ਪਤਾ ਲੱਗਾ ਕਿੱਦਾਂ ਲੱਗੀ ਆ ਸਾਨੂੰ ਨਹੀਂ ਬੇਟਾ ਪਤਾ ਵੀ ਕਿੱਤਰਾ ਲੱਗੀ ਕਿੱਤਰਾ ਨਹੀਂ ਹੁਣ ਰਾਤ ਦਾ ਬਿਖਾਇਆ ਕਿ ਉਹਨੂੰ ਆਪਾਂ ਕੀ ਕਹਿ ਸਕਦੇ ਆ ਕੀ ਨਹੀਂ ਕਹਿ ਸਕਦੇ ਉਹ ਵੀਡੀਓ ਆਈ ਸੰਗ ਵੀਡੀਓ ਕੋਈ ਆਈ ਆ ਤੇ ਨਹੀਂ ਆਈ ਇਹ ਹੁਣ ਬੇਟੇ ਨੇ ਦੇਖੀ ਆ ਪਤਾ ਨਹੀਂ ਮੈਨੂੰ ਆਂਟੀ ਵੀਡੀਓ ਆਈ ਉਹਦੇ ਚ ਕੀ ਆ ਦੋ ਬੱਚੇ ਆਏ ਆ ਇੱਕ ਪਤਲਾ ਜਿਹਾ ਇੱਕ ਭਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾਂ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ 'ਚ ਪੈਟਰੋਲ ਪਾਇਆ ਵਾ ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ ਫਿਰ ਮੁੜ ਕੇ ਗੱਡੀ ਦੇ ਆਲੇ-ਦੁਆਲੇ ਤੇਲ ਛਿਣਕ ਕੇ ਫਿਰ ਅੱਗ ਲਾਤੀ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣ ਚ ਹੈਗੇ ਸਾਡੂ ਪੁਲਿਸ ਕੰਪਲੀਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਆ ਦਰਖਾਸਤ ਲਿਖਾਉਣਾ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂਟੀ ਤੁਹਾਡੇ ਮੁੰਡੇ ਨੂੰ ਨਵੀਂ ਗੱਡੀ ਲਈ ਤਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨੇ ਆਣ ਗਵਾਂਡ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਮਤਰੇ ਆ ਪੁਰਾਣੀ ਰੰਜਿਸ਼ ਹੈਗੀ ਰੰਜਿਤ ਕਿਸੇ ਨਾ ਨਹੀਂ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪੁਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖ ਕੇ ਜਰਿਆ ਗਿਆ ਵੇਖੋ ਕੋਈ ਨਹੀਂ ਜਰਿਆ ਗਿਆ ਮੇਰਾ ਨਾਮ ਵਿਜੇ ਸਿੰਘ ਹੈ ਜੀ ਕਿੱਥੇ ਰਹਿਦੇ ਮੈਂ ਲੇਬਰ ਕਲੋਨੀ ਗੇਟ ਕੀ ਮੈਨੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਸਰ ਮੈਂ ਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜੰਨੇ ਵਾਲੇ ਡ੍ਰੌਪ ਕਰਕੇ ਆ ਅਕਸਰ ਮੇਰੀ ਗੱਡੀ 'ਚ ਰੋ ਹੀ ਲੱਗਦੀ ਹੈ ਡੇਲੀ ਬੇਨਾਂਗਾ ਕੈਮਰੇ ਲੱਗੇ ਹੋਏ ਬਗੈੜਾ ਇੱਥੇ ਰੋ ਹੀ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ ਛੋਟੀ ਗੱਡੀ ਉੱਤੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਹੈ ਛੋਟੀ ਗੱਡੀ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਆ 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਆ ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਆ ਪਤਾ ਨਹੀਂ ਲੋਕਾਂ ਕੋ ਦੇਖ ਕੇ ਜੜੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆਏ ਆ ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਆ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ ਕਿੰਨਾ ਥੇਰ ਹੋ ਗਿਆ ਸੀ ਗੱਡੀ ਚਲਾਦੇ ਨੂੰ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰਲੇ ਪਹਿਲੀ ਗੱਡੀ ਕਿੰਨਾ ਥੇਰ ਹੋ ਗਿਆ ਸੀ ਜਦ ਖੜਾਈ ਪਹਿਲੇ ਤੇ ਸਾਨੂੰ 4-5 ਸਾਲ ਹੋ ਗਏ ਗੱਡੀ ਖੜੀ ਕਰੀ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਛੜੀਟ ਤੱਕ ਨਹੀਂ ਕਦੀ ਲੱਗੀ ਵੀ ਨਹੀਂ ਆ ਹੁਣ ਨਵੀਂ ਗੱਡੀ ਮੈਂ ਹੁਣ ਨਵੀਂ ਗੱਡੀ ਲਈ ਜੀ ਨਵੀਂ ਗੱਡੀ ਦਾ ਕੰਮ ਕਰੀ ਨਵੀਂ ਗੱਡੀ ਦਾ ਲੋਕਾਂ ਕੋਲ ਵੇਖ ਕੇ ਜਰਿਆ ਨਹੀਂ ਗਿਆ ਜੀ ਕਿੰਨਾ ਕੁ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨਹੀਂ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਅੱਛਾ ਮੈਂਤੀ ਕਰਦੇ ਹਾਂ ਹਾਂਜੀ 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 ਕੀ ਲਾਪੜੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਕੰਮ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਕੇ ਜਰਿਆ ਨਹੀਂ ਜਾਂ ਅਬ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋ ਵੇਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਪਰ ਪੁਲਿਸ ਕੋ ਹਾਂਜੀ ਪੁਲਿਸ ਕੋ ਕੰਪਲੇਨਟ ਕੀਤੀ ਆ ਫਾਸਵਿੰਦਰ ਸਿੰਘ ਜੀ ਐਸਆਈ ਆ ਉਹ ਮੋਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪ ਫਿਰ ਆਪਾਂ ਕੰਪਲੇਨ ਦੇ ਲਈ ਰਾਜਕੌਰ ਜੀ ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਮੇਰਾ ਬੇਟਾ ਆਇਆ 1:30 ਵਜੇ ਨਾ 1:30 ਵਜੇ ਨਾ ਆ ਕੇ ਜੇ ਘਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈਵਰ ਤੋਂ ਕਰਕੇ ਆਏ ਆ ਡ੍ਰੌਪ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਗਵਾਂਡੀਆਂ ਨੇ ਰੋਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਆਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਅਦ ਚੁਠਾਇਆ ਪਹਿਲਾਂ ਮੈਂ ਦੇਖਿਆ ਆਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹਦਾ ਮੈਨੂੰ ਪਤਾ ਨਹੀਂ ਤੇ ਆਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆਕੇ ਦਵਾ ਦਵਾ ਬੁਜਾਈ ਆ ਬਾਅਦ ਚ ਪਤਾ ਲੱਗਿਆ ਕਿੱਦਾਂ ਲੱਗੀ ਆ ਸਾਨੂੰ ਨਹੀਂ ਬੇਟਾ ਪਤਾ ਵੀ ਕਿਤਰਾ ਲੱਗੀ ਕਿਤਰਾ ਨਹੀਂ ਹੁਣ ਰਾਤ ਦਾ ਬਿਖਾਇਆ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਆ ਕੀ ਨਹੀਂ ਕਹਿ ਸਕਦੇ ਵੀਡੀਓ ਆਈ ਸਾਹਮਣੇ ਵੀਡੀਓ ਕੋਈ ਆਈ ਆ ਤੇ ਨਹੀਂ ਆਈ ਇਹ ਹੁਣ ਬੇਟੇ ਨੇ ਦੇਖੀ ਆ ਪਤਾ ਨਹੀਂ ਮੈਨੂੰ ਆਂਟੀ ਵੀਡੀਓ ਆਈ ਉਹਦੇ ਚ ਕੀ ਆ ਦੋ ਬੱਚੇ ਆਏ ਆ ਇੱਕ ਪਤਲਾ ਜੇ ਇੱਕ ਭਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ 'ਚ ਪੈਟਰੋਲ ਪਾਇਆ ਵਾ ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ ਫਿਰ ਮੁੜ ਕੇ ਗੱਡੀ ਦੇ ਆਲੇ-ਦੁਆਲੇ ਤੇਲ ਛਿਣਕ ਕੇ ਫਿਰ ਅੱਗ ਲਾਤੀ ਇਹਨਾਂ ਨੇ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣਚ ਹੈਗੇ ਸਾਡੇ ਤੇ ਪੁਲਿਸ ਕੰਪਲੇਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਅੰਦਰ ਖਾਸ਼ ਲਕਾਉਣ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂਟੀ ਤੁਹਾਡੇ ਮੁੰਡੇ ਨੂੰ ਨਵੀਂ ਗੱਡੀ ਲਈ ਤੰਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨੇ ਆਣਗਵਾਂਡ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਉਮਤਰੇ ਆ ਜਿੱਤਾ ਪ੍ਰਾਣੀ ਰੰਜਿਸ਼ ਹੈਗੀ ਰੰਜਤ ਕਿਸੇ ਨਾ ਨਹੀਂ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪਹਿਲਾਂ ਪ੍ਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖੇ ਜਾ ਰਹਿ ਕੇ ਵੇਖੋ ਕੋਈ ਨਹੀਂ ਜਰਿਆ ਗਿਆ